ਆਹ ਵਿਚਾਰੀ ਗਰੀਬ ਮਾਤਾ ਹੈ, ਨੀਲਾ ਕਾਰਡ ਬਣਾਇਆ। ਤੁਹਾਡਾ ਕਾਰਡ ਕਦੋਂ ਦਾ ਕੱਟਿਆ? ਪੰਜ ਸਾਲ ਹੋ ਗਏ।
ਬਾਦਲ ਨੇ ਬਣਾਇਆ।
ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ, ਉਹਦੇ ਬਾਅਦ ਦੂਜੀ ਸਰਕਾਰ ਆ ਕੇ ਕੱਟਤਾ। ਆਹ ਤਾਂ ਹਾਲਾਤ ਹੈ। ਹੁਣ ਮਾਤਾ ਵਿਚਾਰੀ ਗਰੀਬ ਹੈ, ਇਹਦਾ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ, ਵਿਚਾਰੀ ਰੋ ਵੀ ਰਹੀ ਹੈ। ਆਹ ਤਾਂ ਹਾਲਾਤ ਹੈ। ਇਹਨਾਂ ਦਾ ਵੀ ਕਾਰਡ ਕੱਟਿਆ ਗਿਆ, ਆਪ ਵਿਚਾਰੋ ਗਰੀਬ।
ਅਸੀਂ ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। ਤੀਹ ਤੀਹ ਰੁਪਏ, ਪੈਂਤੀ ਪੈਂਤੀ ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ? ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨੇ ਕੱਟੇ ਗਏ।
ਬਸੰਤ ਸਿੰਘ, ਆਹ ਬਸੰਤ ਸਿੰਘ ਜੀ ਦਾ ਕਾਰਡ ਹੈ, ਆ ਵੀ ਕੱਟਿਆ ਪਿਆ। ਹੁਣ ਤੁਹਾਨੂੰ ਕੋਈ ਆਟਾ ਦਾਲ ਕੁਝ ਨਹੀਂ ਆਉਂਦਾ, ਕੁਝ ਨਹੀਂ
ਤਰ੍ਹਾਂ ਦਾ ਵਾ, ਇੱਧਰ ਦੱਸੋ।
ਹਰ ਇੱਕ ਚੀਜ਼ ਮਿਲਦੀ।
ਇਹ ਸਰਕਾਰ ਨੇ ਕਾਰਡ ਕੱਟਤੇ, ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ ਚਾਲੀ ਪਰਸੈਂਟ ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨ ਕੀਤਾ। ਆਹ ਹਾਲਾਤ।